Pindan Aaley.
ਹਾਂਜੀ, Pindan Aaley channel ਨੂੰ ਕਰੋ ਸਬਸਕ੍ਰਾਈਬ ਸਾਰੀਆਂ ਵੀਡੀਓ ਦੇਖਣ ਲਈ ਤੇ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਦੇ ਆਈਕਨ ਤੇ ਕਲਿੱਕ ਕਰੋ।
तू मेरा भाई है, मेरा यार है, और जिसके पास सच्चा यार है उसके पास सारा संसार है।
ਸੁਖ ਹੋਏ, ਸਗਲੇ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਧਰ ਬੰਦਾ ਬੰਦਾ ਆਏ ਆ। ਓਏ ਆ ਜਾ, ਆ ਜਾ ਓਏ, ਆ ਜਾ, ਸਿੱਧੀ ਆ ਜਾ, ਮੈਨੂੰ ਮਾਰ ਦੇਣਗੇ, ਸਿੱਧੀ ਆ ਜਾ। ਇੱਕ ਬੰਦਾ ਮਾਰਦਾ, ਇੱਕ ਬੰਦਾ ਮਾਰਦਾ। ਹਾਂ, ਆ ਜਾਓ, ਆ ਜਾਓ ਤੁਸੀਂ, ਆ ਜਾਓ, ਇੱਧਰ ਕੁਛ ਨਹੀਂ ਹੈਗਾ ਹੋਰ। ਆ ਜਾਓ, ਆ ਜਾਓ, ਉਹ ਗੱਡੀ ਖੜੀ ਆ ਉੱਥੇ। ਆ ਜਾਓ, ਆ ਜਾਓ, ਗੱਡੀ ਚੱਲਦੇ ਆ, ਆ ਜਾਓ, ਆ ਜਾਓ।
ਲੱਗਦਾ ਉੱਠੇ ਨਹੀਂ ਅੱਜ। ਓਏ ਹਰਮਨ, ਓਏ ਹਰਮਨ,
ਚੱਲ ਚੱਲ ਸਿੱਧਾ। ਉਹ ਸਾਹਮਣੇ ਬੰਦਾ, ਸਾਹਮਣੇ ਬੰਦਾ।
ਕਿੱਥੇ ਆ? ਲੱਗਦਾ ਉੱਠੇ ਨਹੀਂ ਯਾਰ। ਲੱਗਦਾ ਪਿਆ ਹੀ ਹੋ ਉੱਤੇ, ਉੱਤੇ ਹੀ ਜਾਣਾ ਪੈਣਾ ਮੈਨੂੰ। ਆ ਪਿਆ।
ਹਾਂ ਹਾਂ, ਇੱਧਰ ਇੱਧਰ, ਥੱਲੇ ਥੱਲੇ ਆ ਜਾ, ਥੱਲੇ।
ਉਹ ਗੁੱਡ ਮਾਰਨਿੰਗ ਛੋਟੇ ਵੀਰ, ਕੀ ਹਾਲ ਨੇ ਤੇਰੇ?
ਓਏ ਗੱਡੀ ਚੱਕ, ਗੱਡੀ ਚੱਕ। ਉਹ ਗੱਡੀ ਚੱਕ ਲੈ ਗੱਡੀ।
ਕਮਾਲ ਆ ਯਾਰ, ਤੂੰ ਤਾਂ ਇਹ 'ਚ ਹੀ ਲੱਗਿਆ ਪਿਆ।
ਓਏ ਆ ਖੜੀ ਆ, ਖੜੀ ਆ, ਖੜੀ ਆ। ਹਾਂ ਹਾਂ,
ਚੱਲ ਮੇਰੀ ਗੱਲ ਸੁਣ ਓ ਛੋਟੇ ਵੀਰ, ਮੈਂ ਤੈਨੂੰ ਪੁੱਛ ਰਿਹਾ।
ਓਏ ਆ ਜਾਓ, ਆ ਜਾਓ। ਆ ਸਾਹਮਣੇ ਮੇਰੇ ਬੰਦਾ ਆ ਜਾ, ਆ ਜਾ, ਸਿੱਧੀ ਆ ਜਾ, ਮੇਰੇ ਕੋਲ ਹੈ ਨਹੀਂ ਰਫਲਾ।
ਚੱਲ ਠੀਕ ਆ, ਗੇਮ ਤਾਂ ਖੇਡ ਲਾ, ਕੋਈ ਨਾ।
ਓਏ ਆ ਜਾ, ਆ ਜਾ, ਓਏ ਆ ਜਾ, ਆ ਜਾ, ਸਿੱਧੀ ਆ ਜਾ।
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਖੇਤ ਗੇੜਾ ਮਾਰਿਆ ਆ ਹੁਣ, ਠੀਕ ਆ?
ਕੋਈ ਨਾ, ਕੋਈ ਨਾ, ਕੋਈ ਨਾ, ਜਾ ਜਾ। ਓਏ ਆ ਜਾ, ਆ ਜਾ।
ਮੋਟਰ ਚੱਲੀ ਜਾਂਦੀ ਆ ਆਪਣੀ। ਊਂ ਤਾਂ ਤੈਨੂੰ ਮੈਂ ਕਦੇ ਕੰਮ ਨੂੰ ਕਿਹਾ ਨਹੀਂ।
ਓਏ ਆ ਜਾ।
ਦੋ ਘੰਟੇ ਤੱਕ ਗੇੜਾ ਮਾਰਿਆ ਹੀ, ਮੈਂ ਜਾ ਕੇ ਆਉਣਾ ਸੀ ਬਰਨਾਲੇ, ਮੈਨੂੰ ਥੋੜ੍ਹਾ ਜਿਹਾ ਕੰਮ ਆ ਪਾਣੀ ਬਦਲਣ ਵਾਲਾ।
ਕੋਈ ਨਾ, ਕੋਈ ਨਾ,
ਇਹਦੇ 'ਚ ਨਾ ਲੱਗਿਆ ਰਹੀ ਹੁਣ, ਜਾਇਆ ਹੀ ਚੰਗਾ।
ਕੋਈ ਨਾ, ਜਾ ਆਊਂਗਾ। ਠੀਕ ਆ। ਓਏ ਆ ਜਾ, ਥੱਲੇ ਆ, ਥੱਲੇ ਥੱਲੇ ਆ।
ਮੈਂ ਬਰਨਾਲੇ ਚੱਲੇ, ਹੋਰ ਚਾਹੀਦਾ ਤਾਂ ਨਹੀਂ ਕੁਛ ਤੈਨੂੰ?
ਨਹੀਂ ਨਹੀਂ, ਮੈਨੂੰ ਚਾਹੀਦਾ ਕੁਝ, ਜਾ ਭੱਜ। ਕੋਈ ਨਾ, ਜਾ ਆਊਂ, ਕੋਈ ਨਾ, ਕੋਈ ਨਾ, ਕੋਈ ਨਾ।
ਠੀਕ ਆ ਨਾ, ਜਾਇਆ ਹੀ, ਇੱਥੇ ਨਾ ਪਿਆ ਰਹੀ ਹੁਣ, ਧੁੱਪ ਚੜੀ ਪਈ ਆ ਹੁਣ ਏਡੀ।
ਓਏ ਆ ਜਾ, ਇੱਧਰ ਆ, ਇੱਧਰ ਆ, ਛੇਤੀ ਆ ਜਾ। ਓਏ ਬੰਦੇ ਆ ਗਏ, ਛੇਤੀ ਆ ਜਾ ਮੇਰੇ ਕੋਲ। ਓਏ ਆ ਜਾ, ਆ ਜਾ, ਓਏ ਆ ਜਾ।
ਇਹ ਪਤਾ ਤਾਂ ਸਾਰਾ ਦਿਨ ਗੇਮ 'ਚ ਹੀ ਲੱਗਿਆ ਰਹਿੰਦਾ। ਚੱਲ ਦੇਖਦੇ ਹਾਂ, ਮੋਟਰ ਤੇ ਗੇੜਾ ਮਾਰਿਆ ਵਾ ਤਾਂ ਬਾਹਲੀ ਵਧੀਆ ਗੱਲ ਆ। ਓਏ ਹਾਂ, ਆ ਗਿਆ ਥੱਲੇ। ਹਾਂ ਛੋਟੇ ਵੀਰ, ਚੱਲ ਮੈਂ ਚੱਲਿਆ ਸੀ ਬਰਨਾਲੇ, ਠੀਕ ਆ? ਕਚਹਿਰੀਆਂ 'ਚ ਕੰਮ ਆ ਮੈਨੂੰ। ਮੋਟਰ ਤੇ ਗੇੜਾ ਮਾਰਿਆ ਦੋ ਘੰਟਿਆਂ ਤੱਕ,
ਇੱਧਰ ਆ, ਇੱਧਰ, ਇੱਧਰ, ਓਏ ਇੱਧਰ, ਇੱਧਰ ਆ ਜਾ। ਕੋਈ ਨਾ, ਕੋਈ ਨਾ, ਕੋਈ ਨਾ, ਆਪੇ ਆੜੂ। ਇੱਧਰ ਆ ਜਾ, ਇੱਧਰ ਆ ਜਾ।
ਠੀਕ ਆ ਨਾ?
ਉਹ ਹੈ ਨਹੀਂ, ਉਹ ਅੱਠ
ਗੇੜਾ ਮਾਰਿਆ ਹੀ।
ਉਹ ਅੱਠ ਦਾ ਸਕੋਪ ਦੇ ਦਿਓ। ਉਹ ਥੱਲੇ ਬੰਦਾ, ਥੱਲੇ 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 ਬੰਦਾ। ਓਏ ਆ ਜਾਓ ਇੱਧਰ, ਆ ਜਾਓ ਮੇਰੇ ਕੋਲ ਆ ਜਾਓ। ਉਹ ਥੱਲੇ ਬੰਦਾ, ਥੱਲੇ। ਓਏ ਆ ਜਾ, ਓਏ ਆ ਜਾਓ, ਮੈਨੂੰ ਲੈ ਜਾਓ ਗੱਡੀ ਤੇ। ਆ ਜਾਓ, ਆ ਜਾਓ। ਸਾਹਮਣੇ ਬੰਦੇ ਖੜੇ ਆ, ਦੇਖ ਕੇ ਜਾਈ।
ਹਾਂ ਛੋਟੇ ਵੀਰ, ਕੀ ਹਾਲ ਨੇ?
ਉਹ ਥੱਲੇ ਥੱਲੇ। ਉਹ ਗੱਡੀ ਲੈ, ਗੱਡੀ ਲੈ, ਗੱਡੀ ਗੱਡੀ, ਉਹ ਗੱਡੀ ਗੱਡੀ।
ਆਹ ਦੇਖ ਮੈਂ ਤੇਰੇ ਲਈ ਕੀ ਲੈ ਕੇ ਆਇਆ, ਪੈਂਟ ਸ਼ਰਟ ਲੈ ਕੇ ਆਇਆ ਤੇਰੇ ਲਈ ਨਵੀਂ।
ਉਹ ਦੋ ਨੰਬਰ ਥੱਲੇ ਆ, ਮੇਰੇ ਕੋਲ ਆਇਆ, ਮੇਰੇ ਕੋਲ ਆਇਆ।
ਮੇਰੀ ਗੱਲ ਤਾਂ ਸੁਣ, ਲੈ ਛੋਟੇ ਵੀਰ ਪਾ ਕੇ ਤਾਂ ਦੇਖ ਤੂੰ।
ਉਹ ਦੋ ਨੰਬਰ ਕਿੱਧਰੇ ਤੇਰੇ ਕੱਪੜੇ ਜਾਂਦੇ, ਮਰਵਾ ਕੇ ਧਰ ਦੇਗਾ। ਤੂੰ ਵਿਹਲਾ ਤੁਰਿਆ ਫਿਰਦਾ ਰਹਿੰਦਾ, ਖੇਡਣ ਨਹੀਂ ਦਿੰਦਾ। ਸਕੋਪ ਹੈਗਾ ਦੋ ਦਾ ਸਕੋਪ।
ਉਸ ਦਾ ਵੱਡਾ ਭਰਾ ਉਸ ਨੂੰ ਬੜਾ ਪਿਆਰ ਕਰਦਾ ਸੀ, ਪਰ ਛੋਟੇ ਭਰਾ ਨੇ ਉਸ ਨੂੰ ਸਿੱਧੇ ਮੂੰਹ ਬੋਲਣਾ ਬੰਦ ਕਰ ਦਿੱਤਾ, ਕਿਉਂਕਿ ਉਸ ਨੂੰ ਗੇਮ ਦੀ ਇੰਨੀ ਕੁ ਜ਼ਿਆਦਾ ਲਤ ਲੱਗ ਗਈ ਸੀ ਕਿ ਉਹ ਦਿਨ ਰਾਤ ਹੀ ਉਸ ਗੇਮ ਵਿੱਚ ਲੱਗਾ ਰਹਿੰਦਾ।
ਭਰਿਆ ਹੋਇਆ ਕਿੱਧਰੇ ਤੇਰੇ ਕੱਪੜੇ ਜਾਂਦੇ, ਮਰਵਾ ਕੇ ਧਰ ਦੇਗਾ। ਤੂੰ ਵਿਹਲਾ ਤੁਰਿਆ ਫਿਰਦਾ ਰਹਿੰਦਾ, ਖੇਡਣ ਨਹੀਂ ਦਿੰਦਾ। ਵਿਹਲਾ ਤੁਰਿਆ ਫਿਰਦਾ ਰਹਿੰਦਾ, ਖੇਡਣ ਨਹੀਂ ਦਿੰਦਾ। ਇੱਧਰ ਥੱਲੇ ਆ, ਥੱਲੇ ਥੱਲੇ ਥੱਲੇ, ਚੱਲ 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 ਉੱਤੇ। ਵੀਰੇ ਤੂੰ ਤਾਂ ਇਕੱਲਾ ਫੋਨ ਹੀ ਕਰਨਾ ਹੁੰਦਾ, ਤੂੰ ਛੋਟਾ ਫੋਨ ਤੇ ਕਰ ਲਿਆ ਕਰ। ਆ ਮੈਨੂੰ ਦੇ ਦੇ।
ਓਏ ਹੋਰ ਯਾਰ, ਮੈਂ ਤਾਂ ਆਪ ਕਹਿੰਦਾ ਸੀ, ਮੈਨੂੰ ਤਾਂ ਚਲਾਉਣਾ ਆਉਂਦਾ ਨਹੀਂ ਹੈਗਾ।
ਆ ਲੈ ਸਿਮ ਕੱਢ ਦੇਣਾ, ਲੈ ਮੇਰਾ ਤੂੰ ਛੋਟਾ ਫੋਨ ਲੈ ਲਾ।
ਲਿਆ ਲਿਆ,
ਆ ਲੈ ਮੈਂ ਸਿਮ ਕੱਢਿਆ ਚੋਂ।
ਹਾਂ ਬਸ
ਆ ਲੈ ਵੀਰੇ, ਤੇਰਾ ਸਿਮ ਪਾ ਦੇ ਇਹ ਚ।
ਲੈ ਲਿਆ, ਕਵਰ ਜਿਹਾ ਚੜਾ ਲਾ ਇਹਦਾ।
ਹਾਂ ਹਾਂ,
ਆਹ ਵਧੀਆ ਮੈਨੂੰ ਤਾਂ ਯਾਰ।
ਬਸ ਤੂੰ ਆ ਰੱਖ ਲੈ, ਤੂੰ ਕਿਹੜਾ ਕਿਸੇ ਨੂੰ ਕਰਨਾ ਹੁੰਦਾ ਕੁਛ।
ਹੋਰ
thank you ਵੀਰੇ, thank you, love you ਵੀਰੇ, ਲਵ you.
ਉਹ ਕੋਈ ਨਾ ਕੋਈ ਨਾ।
ਚੱਲ ਵਧੀਆ, ਹੁਣ PUBG ਖੇਡਿਆ ਕਰਾਂਗੇ ਪੂਰੀ। ਨਿਆਰੇ ਐਵੇਂ ਛੋਟੇ ਜਿਹੇ ਫੋਨ ਤੇ ਮੱਥਾ ਮਾਰੀ ਜਾਂਦੇ ਸੀ।
मैं बारिश का मौसम तुझे एक दिन भाऊंगा, दो दिन दे के खुशियां हशर तक ले आऊंगा। मैं बारिश का मौसम हूँ, मेरा एतबार ना कर।
ਉਹ ਦੋ ਨੰਬਰ ਸਾਹਮਣੇ ਬੰਦਾ, ਦੋ ਨੰਬਰ ਸਾਹਮਣੇ ਬੰਦਾ, ਦੋ ਨੰਬਰ ਬੰਦਾ ਆ ਗਿਆ, ਬੰਦਾ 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 ਆ ਗਿਆ, ਥੱਲੇ ਥੱਲੇ ਥੱਲੇ। ਉਹ ਦੋ ਨੰਬਰ ਥੱਲੇ ਬੰਦਾ।
ਹਾਂਜੀ ਹਾਂਜੀ, ਚੌਲ ਪੂਰੇ ਵਧੀਆ ਖੜੇ ਆ ਜੀ। ਹਾਂ ਮੋਟਰਾਂ ਬੰਦ ਹੀ ਨੇ ਹੁਣ ਤਾਂ, ਮੀਂਹ ਮੂੰਹ ਪਈ ਜਾਂਦੇ ਨੇ। ਹਾਂ ਹਾਂ ਮਾਸੜ ਜੀ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ? ਠੀਕ ਆ ਜੀ, ਠੀਕ ਆ, ਚਲੋ ਫੇਰ ਕਰਦੇ ਆ ਗੱਲ। ਠੀਕ ਠੀਕ ਆ ਜੀ।
ਓਏ ਉਧਰ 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 ਯਾਰ, ਐਵੇਂ ਹੀ ਲਾਈ ਜਾਂਦਾ ਸਾਡੇ ਵਾਲਾ ਉਦੋਂ ਆ। ਓਏ ਘਰ 'ਚ ਬੰਦਾ ਸਾਹਮਣੇ ਅੰਦਰ ਵੜੀ, ਉਹ ਸਾਡੇ ਵਾਲਾ ਫੇਰ ਹੈਰਾਨ ਕਰੀ ਜਾਂਦਾ ਯਾਰ, ਬ- ਮਰਵਾਊ ਏ। ਥੱਲੇ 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 ਆ ਜਾ। ਉਹ ਸਾਡੇ ਵਾਲਾ ਫੇਰ ਯਾਰ ਹਟਦੇ ਹੀ ਨਹੀਂ, ਕੀ ਗੱਲ?
आपके द्वारा डायल किया गया नंबर अभी व्यस्त है, कृपया कुछ समय पश्चात प्रयास करें। The number you have dialed is currently.
ਬੰਦਾ ਆ ਗਿਆ, ਬੰਦਾ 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 ਆ ਗਿਆ, ਥੱਲੇ ਥੱਲੇ ਥੱਲੇ।
ਓ ਬਾਈ, ਓ ਬਾਈ, ਓ ਬਾਈ ਉੱਠ, ਓ ਬਾਈ ਕੀ ਹੋ ਗਿਆ? ਹੈਲੋ, ਹਾਂ ਬਈ ਯਾਰ ਆਪਣੀ ਮੋਟਰ ਤੇ ਬੰਦਾ ਮਰਿਆ ਪਿਆ ਗਾ, ਆਪਣਾ ਯਾਰ ਦੋਸਤ ਹੀ ਆ, ਉਹਦਾ ਵੱਡਾ ਭਾਈ ਆ। ਹਾਂ ਤੂੰ ਐ ਕਰ, ਆਪਣੀ ਮੋਟਰ ਤੇ ਆ ਕੇ ਉਹਨੂੰ ਮੰਜੇ ਮੁੰਜੇ ਤੇ ਪਾ, ਮੈਂ ਉਹਦੇ ਛੋਟੇ ਭਾਈ ਨੂੰ ਲੈ ਕੇ ਆਉਣਾਗਾ। ਹਾਂ ਚੱਲ ਠੀਕ ਆ, ਚੰਗਾ। ਇਹਨਾਂ ਵਾਲੇ ਨੂੰ ਲਾ ਕੇ ਦੇਖਦਾਗਾ। ਆ ਪਹਿਲਾਂ ਹੀ ਇੰਨੇ ਫੋਨ ਲਾਏ ਵੇ ਆ, ਚੱਲ ਦੁਬਾਰੇ ਲਾ ਕੇ ਆ। ਆ ਫੋਨ ਹੀ ਨਹੀਂ ਚੱਕਦਾ ਯਾਰ, ਪਤਾ ਨਹੀਂ ਕੀ ਹੋਇਆ ਭੈਣ ਨੇ ਨੂੰ।
आपके द्वारा डायल किया गया नंबर अभी व्यस्त है।
ਚੱਲ ਲੈ ਕੇ ਹੀ ਆਉਣਾ ਉਹਨੂੰ ਮੈਂ।
ਉਹ ਮੋਟਰਸਾਈਕਲ ਵਾਲਾ ਵਿਅਕਤੀ ਬਹਾਨਾ ਲਾ ਕੇ ਉਸ ਦੇ ਛੋਟੇ ਭਰਾ ਨੂੰ ਘਰੋਂ ਲੈ ਆਇਆ ਅਤੇ ਉਸ ਜਗ੍ਹਾ 'ਤੇ ਲੈ ਗਿਆ ਜਿੱਥੇ ਉਸਦੇ ਭਰਾ ਦਾ ਐਕਸੀਡੈਂਟ ਹੋਇਆ ਸੀ।
ਨਾ ਸਾਰੀ ਲੜੀ ਥੋੜੀ ਚੱਲਦੀ ਆ ਹੁਣ। ਬਈ ਆ ਕਿਹੜਾ ਪਿਆ ਦੁਪੱਟਾ ਲਈ?
ਮਾੜਾ ਦੁਪੱਟਾ ਚੱਕ ਕੇ ਤਾਂ ਦੇਖ ਕੌਣ ਆ ਇਹ।
ਕੌਣ ਆ ਫੇਰ ਵੀ? ਕੌਣ ਆ? ਓ ਵੀਰੇ, ਓ ਵੀਰੇ, ਕੀ ਹੋ ਗਿਆ? ਓ ਉੱਠ ਖੜ ਵੀਰੇ, ਕੋਈ ਨੂੰ ਕੀ ਹੋ ਗਿਆ?
ਇਹਨੂੰ ਗੱਡੀ ਫੇਟ ਮਾਰ ਗਈ ਬਈ।
ਆ ਵੀਰੇ, ਆ ਵੀਰੇ, ਉੱਠ ਖੜ ਵੀਰੇ, ਫੇਰ ਕਿਵੇਂ ਗੱਡੀ ਫੇਟ ਮਾਰ ਗਈ? ਇਹਨੂੰ ਹਸਪਤਾਲ ਲੈ ਕੇ ਜਾਣਾ, ਚੱਲ ਚੱਕ, ਉੱਠ ਖੜ ਵੀਰੇ।
ਬਈ ਇਹਨੂੰ ਹੁਣ ਹਸਪਤਾਲ ਲੈ ਕੇ ਜਾਏ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਇਹ ਪੂਰਾ ਹੋ ਗਿਆ।
ਇਹਦਾ ਮੈਂ ਫੋਨ ਚੈੱਕ ਕਰਿਆ ਸੀਗਾ ਬਾਈ, ਮੈਂ ਦੇਖਿਆ ਵੀ ਤੇਥੋਂ ਸ਼ਾਇਦ ਮੈਨੂੰ ਲੱਗਦਾ ਫੋਨ ਨਹੀਂ ਚੱਕਿਆ ਗਿਆ। ਤੂੰ ਕਿੱਥੇ ਬਿਜੀ ਸੀਗਾ ਬਾਈ ਕਿਤੇ?
ਉਹ ਘਰ 'ਚ ਬੰਦਾ ਸਾਹਮਣੇ ਅੰਦਰ ਵੜੀ, ਉਹ ਸਾਡੇ ਵਾਲਾ ਫੇਰ ਹੈਰਾਨ ਕਰੀ ਜਾਂਦਾ।
पर अभी व्यस्त है।
ਥੱਲੇ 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 ਆ ਜਾ। ਉਹ ਸਾਡੇ ਵਾਲਾ ਫੇਰ ਯਾਰ ਹਟਦੇ ਹੀ ਨਹੀਂ।
आपके द्वारा डायल किया गया नंबर अभी व्यस्त है। आपके द्वारा डायल किया गया नंबर अभी व्यस्त है।
ਪਰਾਂ ਹੋਇਆ ਕਿਧਰੇ ਤੇਰੇ ਕੱਪੜੇ ਜਾਂਦੇ ਮਰਵਾ ਕੇ ਧਰ ਦੇਗਾ। ਤੂੰ ਵਿਹਲਾ ਤੁਰਿਆ ਫਿਰਦਾ ਰਹਿੰਦਾ, ਖੇਡਣ ਨਹੀਂ ਦਿੰਦਾ। ਮਾਰ ਦੇ ਨੂੰ। ਆ ਲੈ ਕਰਤਾ chicken dinner. Yes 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 yes, chicken dinner. ਪਰਾਂ ਹੋਇਆ ਕਿਧਰੇ ਤੇਰੇ ਕੱਪੜੇ ਜਾਂਦੇ ਮਰਵਾ ਕੇ ਧਰ ਦੇਗਾ। ਤੂੰ ਵਿਹਲਾ ਤੁਰਿਆ ਫਿਰਦਾ ਰਹਿੰਦਾ, ਖੇਡਣ ਨਹੀਂ ਦਿੰਦਾ।
ਆਏ ਓ ਰੱਬਾ ਓਏ, ਮਾਰੇ ਭਾਈ ਦੀ ਕਹਿਣ ਆਪ ਲੈਤੀ ਆ। ਓਏ ਰੱਬਾ ਓਏ, ਬਾਈ ਬਾਈ ਬਾਈ, ਤੈਨੂੰ ਮੈਂ ਕੀ ਦੱਸਾਂ, ਮੇਰਾ PUBG ਖੇਡਦਾ ਸੀ, ਮੈਂ ਕਿਤੇ ਕੋਈ ਫੋਨ ਲਾਉਂਦਾ ਗਿਆ। ਆਏ ਮੇਰਾ ਭਾਈ ਮੈਨੂੰ ਇੰਨਾ ਪਿਆਰ ਕਰਦਾ ਸੀ। ਓਏ ਰੱਬਾ ਓਏ ਬਾਈ, ਤੇ ਮੈਂ ਨਾ ਫੋਨ ਚੱਕ ਲੈਂਦਾ ਜਾਂ ਮੇਰੇ ਨਾਲ ਜਿਉਂਦਾ ਹੁੰਦਾ। ਓਏ ਭਾਈ ਮੇਰਾ ਇੰਨਾ ਪਿਆਰ ਕਰਦਾ ਸੀ ਮੈਨੂੰ, ਕੱਪੜੇ ਲਵਾਉਂਦੇ ਬਾਈ ਮੈਨੂੰ, ਹੁਣੇ ਫੋਨ ਲੈ ਕੇ ਦਿੱਤਾ ਸੀ ਮੇਰੇ ਭਾਈ ਨੇ। ਆਏ ਓਏ ਰੱਬਾ ਓਏ, ਆਏ ਮੇਰੇ ਉੱਠ ਖੜ ਓਏ, ਆਏ ਰੱਬਾ ਓਏ, ਓ ਮੇਰੇ ਉੱਠ ਖੜ, ਓ ਮੇਰੇ ਉੱਠ।
ਹਾਂ, ਅੰਬਰਾਂ ਤੋਂ ਚੰਨ ਵੱਖ ਕਦੇ ਨਹੀਂ ਹੋ ਸਕਦਾ, ਉਹ ਕੁੱਖ ਦਾ ਰਿਸ਼ਤਾ ਕੱਚ ਕਦੇ ਨਹੀਂ ਹੋ ਸਕਦਾ। ਕਿੱਕਰਾਂ ਦੇ ਫੁੱਲ ਬੋਹੜਾਂ ਵਰਗੀ ਓਏ ਛਾਂ ਨਹੀਂ ਦੇ ਸਕਦੇ, ਕਦੇ ਬੇਗਾਨੇ ਆਪਣਿਆਂ ਦੀ ਥਾਂ ਨਹੀਂ ਲੈ ਸਕਦੇ।
ਸਿਆਣੇ ਸੱਚ ਹੀ ਕਹਿੰਦੇ ਸੀ ਕਿ ਪੁਲਾਂ ਥੱਲੋਂ ਲੰਘਿਆ ਪਾਣੀ ਅਤੇ ਹੱਥੋਂ ਲੰਘਿਆ ਵੇਲਾ ਮੁੜ ਵਾਪਸ ਨਹੀਂ ਆਉਂਦੇ। ਇਹ ਅੱਜ ਦੀ ਕੌੜੀ ਸੱਚਾਈ ਹੈ ਕਿ ਅੱਜ ਕੱਲ੍ਹ ਲੋਕ ਇਨਸਾਨਾਂ ਨੂੰ ਨਹੀਂ ਬਲਕਿ ਮਸ਼ੀਨਾਂ ਨੂੰ ਪਿਆਰ ਕਰਦੇ ਨੇ। ਇਸੇ ਲਈ ਲੋਕ ਗਲਤੀ ਕਰਨ ਤੋਂ ਬਾਅਦ ਪਛਤਾਵਾ ਕਰਨਾ ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਇਹਦੇ ਨਾਲ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਅੱਗੇ ਵੀਡੀਓ ਬਣਾਉਣ ਦੇ ਲਈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਲਾਲ ਬਟਨ ਤੇ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਦਾ ਆਈਕਨ ਨੱਪ ਲਓ, ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਮਿਲਦੀ ਰਹੇ ਜੀ। ਸਤਿ ਸ੍ਰੀ ਅਕਾਲ ਜੀ।
ਲਵ ਜੀ ਸਾਰਿਆਂ ਨੂੰ ਬਾਈ।
Love you by, love you.
Love.